ਇਹ ਹੈ ਜੀ ਉਹ ਘਰ ਜਿੱਥੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਨੇ ਰਾਤ ਨੂੰ ਵਿਸ਼ਰਾਮ ਕੀਤਾ ਸੀ, ਤੇ ਉਹ ਮੰਜਾ ਜਿੱਥੇ ਵਿਸ਼ਰਾਮ ਕੀਤਾ ਸੀ ਤੇ ਉਸ ਦੇ ਵੀ ਦਰਸ਼ਨ ਕਰਵਾਵਾਂਗੇ ਤੁਹਾਨੂੰ, ਤੇ ਕੋਤਵਾਲ ਸਾਹਿਬ ਦੇ ਵੀ ਦਰਸ਼ਨ ਕਰਵਾਵਾਂਗੇ, ਤੇ ਜੁੜੇ ਰਹੋ ਵੀਡੀਓ ਦੇ ਐਂਡ ਤੱਕ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦਰਸ਼ਨ ਕਰਾਵਾਂਗੇ ਗੰਗੂ ਬ੍ਰਾਹਮਣ ਦਾ ਉਹ ਘਰ ਜਿੱਥੇ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਜਦੋਂ ਸਰਸਾ ਦੀ ਨਦੀ ਤੇ ਕਿਨਾਰੇ ਤੋਂ ਵਿਛੜੇ ਸੀ ਸਾਰਾ ਪਰਿਵਾਰ, ਤਾਂ ਗੰਗੂ ਬ੍ਰਾਹਮਣ ਦੇ ਘਰ, ਇਹ ਘਰ ਹੈ ਇੱਧਰ, ਠੀਕ ਹੈ, ਤੇ ਇੱਥੇ ਹੀ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਇੱਥੇ ਰਹੇ ਸੀਗੇ। ਤੇ ਅੱਜ ਦੇ ਟਾਈਮ ਵਿੱਚ ਅਸੀਂ ਬੈਕ ਸਾਈਡ ਖੜੇ ਹਾਂ ਇਸ ਬਿਲਡਿੰਗ ਦੇ, ਤੇ ਇਸ ਘਰ ਦੇ ਅੰਦਰ ਅੱਜ ਕੱਲ੍ਹ ਮਹਾਰਾਜ ਦਾ ਪ੍ਰਕਾਸ਼ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ। ਤੇ ਇਹ ਪਹਿਲਾਂ ਜਿਹੜਾ ਪਿੰਡ ਸੀ ਸਾਰਾ ਬਹੁਤ ਵੱਡਾ ਹੁੰਦਾ ਸੀ, ਇਹਦਾ ਨਾਂ ਸੀ ਪਹਿਲਾਂ ਖੇੜੀ, ਤੇ ਅੱਜ ਦੇ ਟਾਈਮ 'ਚ ਇਹਦਾ ਪਿੰਡ ਦਾ ਨਾਮ ਹੈ saheri. ਤੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਦਾ ਸਾਰਾ ਪਰਿਵਾਰ ਸਰਸਾ ਨਦੀ ਦੇ ਕਿਨਾਰੇ ਤੋਂ ਵਿਛੜਿਆ ਸੀਗਾ, ਤੇ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਜਦੋਂ ਸਰਸਾ ਨਦੀ ਦੇ ਕਿਨਾਰੇ ਤੋਂ ਵਿਛੜੇ ਸੀਗੇ, ਤਾਂ ਉਸ ਤੋਂ ਬਾਅਦ ਉਹ ਇੱਧਰ ਜਦੋਂ ਕਿਨਾਰੇ ਤੇ ਆਏ ਸੀਗੇ, ਤਾਂ ਉਹਦੇ ਬਾਅਦ ਕੁੰਭਾ ਮਾਸ਼ਕੀ ਦੀ ਝੁੱਗੀ ਵਿੱਚ ਰਹੇ ਸੀਗੇ। ਤੇ ਉੱਥੇ ਇੱਕ ਲక్ష్ਮੀ ਨਾਂ ਦੀ ਔਰਤ ਸੀਗੀ ਜਿਸ ਨੇ ਗੁਰੂ ਗੁਰੂ ਸਾਹਿਬ ਜੀ ਦੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਨੂੰ ਭੋਜਨ ਛਕਾਇਆ ਸੀਗਾ। ਤੇ ਉਸ ਤੋਂ ਬਾਅਦ ਗੰਗੂ ਬ੍ਰਾਹਮਣ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰੀ ਜੀ ਨੂੰ ਆਪਣੇ ਪਿੰਡ ਲੈ ਆਇਆ ਸੀਗਾ ਇੱਥੇ, ਕਿਉਂਕਿ ਜਦੋਂ ਬੰਦਾ ਬਹਾਦਰ ਜੀ ਨੇ ਰੋਸ ਵਜੋਂ ਜਾਂ ਕਹਿ ਸਕਦੇ ਹਾਂ ਭਾਵੇਂ ਗੁੱਸੇ ਵਜੋਂ ਇਸ ਪੂਰੇ ਪਿੰਡ ਨੂੰ ਉਜਾੜ ਦਿੱਤਾ ਸੀਗਾ, ਤੇ ਸਿਰਫ ਇਹ ਘਰ ਬਚਿਆ। ਇਹ ਛੋਟਾ ਘਰ ਅੰਦਰੋਂ, ਠੀਕ ਹੈ, ਵੈਸੇ ਕਾਫੀ ਵੱਡਾ ਹੁੰਦਾ ਸੀ, ਤੇ ਇਹ ਸੰਭਾਲ ਕੇ ਰੱਖਿਆ ਪਿਆ ਹਾਲੇ ਵੀ। ਨਿਸ਼ਾਨੀ ਨਿਸ਼ਾਨੀ ਵੀ ਹੈਗੀ ਮੰਜਾ ਜਿੱਥੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਨੇ ਵਿਸ਼ਰਾਮ ਕੀਤਾ ਸੀਗਾ। ਤੇ ਇਹ ਦੇਖੋ ਪਿੱਛੇ ਸਾਰੀ ਦੀਵਾਰ ਹੈ, ਇਹ ਉਸੇ ਟਾਈਮ ਦੀ ਹੈ, ਬਹੁਤ ਪੁਰਾਣੀ ਹੈ। ਤੇ ਅੰਦਰੋਂ ਹੁਣ ਦਰਸ਼ਨ ਕਰਾਉਂਦੇ ਹਾਂ, ਤੇ ਉਸ ਤੋਂ ਬਾਅਦ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਾ ਸ਼੍ਰੀ ਕੋਤਵਾਲ ਸਾਹਿਬ ਜੀ ਦੇ। ਤੇ ਉਹ ਕੋਤਵਾਲ ਉੱਥੇ ਬਣਿਆ ਹੋਇਆ, ਤੇ ਉਸ ਕੋਤਵਾਲ ਵਿੱਚ ਜਦੋਂ ਗੰਗੂ ਬ੍ਰਾਹਮਣ ਦੀ ਦਗਾਬਾਜ਼ੀ ਕਰਨ ਦਗਾ ਕਰਕੇ ਲਾਲ ਦੇ ਲਾਲਚ ਕਰਕੇ ਜਦੋਂ ਉਹਨੇ ਮੁਗਲਾਂ ਨੂੰ ਸਾਹਿਬਜ਼ਾਦੇ ਨੂੰ ਫੜਾਇਆ ਸੀਗਾ, ਤੇ ਗੰਗੂ ਬ੍ਰਾਹਮਣ ਗੁਰੂ ਘਰ ਦਾ ਰਸੋਈਆ ਸੀਗਾ। ਤੇ ਜਦੋਂ ਮਾਤਾ ਗੁਜਰੀ ਜੀ ਵਿਸ਼ਰਾਮ ਕਰ ਰਹੇ ਸੀ ਮੰਜੇ ਤੇ, ਤਾਂ ਉਹਨਾਂ ਕੋਲ ਕੁਝ ਮੋਹਰਾਂ ਸੀਗੀਆਂ, ਪੋਟਲੀ ਸੀਗੀ, ਤੇ ਉਹਨਾਂ ਮਾਤਾ ਗੁਜਰੀ ਜੀ ਨੇ ਉਹ ਪੋਟਲੀ ਆਪਣੇ ਸਰਾਣੇ ਰੱਖਤੀ। ਤੇ ਜਦੋਂ ਗੰਗੂ ਬ੍ਰਾਹਮਣ ਨੇ ਉਹ ਪੋਟਲੀ ਦੇਖੀ ਤਾਂ ਉਹ ਪੋਟਲੀ ਨੂੰ ਉਹਨੇ ਰੱਖ ਲਿਆ ਕੋਲ। ਤੇ ਜਦੋਂ ਮਾਤਾ ਗੁਜਰੀ ਜੀ ਸਵੇਰੇ ਉੱਠੇ ਤਾਂ ਉਹਨਾਂ ਨੇ ਦੇਖਿਆ ਕਿ ਉਹ ਮੋਹਰਾਂ ਉੱਥੇ ਨਹੀਂ ਸਨ, ਠੀਕ ਹੈ। ਤਾਂ ਗੰਗੂ ਬ੍ਰਾਹਮਣ ਆਇਆ ਤੇ ਉਹਨੇ ਵੀ ਕਿਹਾ ਕਿ ਸ਼ਾਇਦ ਕੋਈ ਲੈ ਗਿਆ ਹੋਵੇਗਾ। ਤਾਂ ਮਾਤਾ ਗੁਜਰੀ ਜੀ ਨੇ ਕਿਹਾ ਕਿ ਚਲੋ ਮੈਂ ਕਿੱਥੇ ਰੱਖ ਕੇ ਭੁੱਲ ਗਈ ਹੋਵਾਂਗੀ। ਤੇ ਉਹਦੇ ਮਨ ਵਿੱਚ ਇੱਕ ਲਾਲਚ ਵੀ ਆ ਗਿਆ ਕਿ ਮੈਂ ਇਹ ਵੀ ਰੱਖ ਲਾਂਗਾ ਸਮਾਨ, ਮੋਹਰਾਂ ਰੱਖ ਲਾਂਗਾ, ਪੋਟਲੀ ਰੱਖ ਲਾਂਗਾ ਤੇ ਸਰਕਾਰ ਵੱਲੋਂ ਵੀ ਨਾਲ ਲਵਾਂਗਾ। ਤੇ ਉਹਦੇ ਮਨ ਵਿੱਚ ਇਹ ਲਾਲਚ ਆ ਗਿਆ। ਤੇ ਮਾਤਾ ਜੀ ਨੇ ਕਿਹਾ ਚਲੋ ਕੋਈ ਨਹੀਂ, ਜਿਹਨੂੰ ਲੋੜ ਹੋਏਗੀ ਉਹ ਮੋਹਰਾਂ ਲੈ ਗਿਆ ਹੋਵੇਗਾ, ਠੀਕ ਹੈ, ਤੇ ਕਿਸੇ ਨੂੰ ਦੱਸਣ ਦੀ ਲੋੜ ਨਹੀਂ, ਮਤਲਬ ਕਿ ਅੱਗੇ ਰਿਪੋਰਟ ਕਰਨ ਦੀ ਲੋੜ ਨਹੀਂ ਹੈਗੀ। ਤਾਂ ਗੰਗੂ ਦੇ ਮਨ ਵਿੱਚ ਇਹ ਲਾਲਚ ਆ ਗਈ ਤੇ ਉਹਨੇ ਜਾ ਕੇ ਕੋਤਵਾਲੀ ਜਾ ਕੇ ਮੋਰਿੰਡੇ ਦੀ ਉੱਥੇ ਜਾ ਕੇ ਸ਼ਿਕਾਇਤ ਕਰ ਦਿੱਤੀ ਕਿ ਗੁਰੂ ਸਾਹਿਬ ਜੀ ਦੇ ਮਾਤਾ ਜੀ ਤੇ ਛੋਟੇ ਸਾਹਿਬਜ਼ਾਦੇ ਮੇਰੇ ਕੋਲ ਨੇ, ਇੱਥੇ ਨੇ ਮੇਰੇ ਘਰ। ਤੇ ਕੋਤਵਾਲ ਵਿੱਚ ਜਾਨੀ ਖਾਨ ਤੇ ਮਾਨੀ ਖਾਨ ਡਿਊਟੀ ਕਰ ਰਹੇ ਸੀਗੇ ਤੇ ਉਹ ਇੱਥੇ ਆ ਕੇ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦੇ ਨੂੰ ਉੱਥੇ ਲੈ ਗਏ ਕੋਤਵਾਲੀ 'ਚ। ਤੇ ਕੋਤਵਾਲੀ 'ਚ ਇੱਕ ਦਿਨ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦੇ ਰਹੇ ਬਿਨਾਂ ਕੁਝ ਖਾਧੇ ਪੀਤੇ। ਉਸ ਤੋਂ ਅਗਲੇ ਦਿਨ ਫਿਰ ਉਹ ਸਰਹੰਦ ਲੈ ਗਏ ਸੀਗੇ। ਤੇ ਜਿਸ ਕੋਤਵਾਲੀ ਵਿੱਚ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਰਹੇ ਸੀਗੇ, ਉਸ ਕੋਤਵਾਲੀ ਵਿੱਚ ਅੱਜ ਕੱਲ੍ਹ ਗੁਰਦੁਆਰਾ ਸਾਹਿਬ ਵੀ ਹੈਗਾ ਤੇ ਉਹ ਨਿਸ਼ਾਨੀ ਵੀ ਸੰਭਾਲ ਕੇ ਰੱਖੀ ਹੋਈ ਹੈ। ਤੇ ਤੁਹਾਨੂੰ ਦਰਸ਼ਨ ਕਰਾਵਾਂਗੇ ਉਸ ਮੰਜੇ ਦੇ ਜਿੱਥੇ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਰਹੇ ਸੀਗੇ। ਤੇ ਉਸ ਤੋਂ ਬਾਅਦ ਤੁਹਾਨੂੰ ਦਰਸ਼ਨ ਕਰਾਵਾਂਗੇ ਉਸ ਕੋਤਵਾਲ ਦੇ ਜਿੱਥੇ ਜਿੱਥੇ ਮਾਤਾ ਜੀ ਤੇ ਛੋਟੇ ਸਾਹਿਬਜ਼ਾਦੇ ਰਹੇ ਸੀਗੇ। ਤੇ ਹੁਣ ਤੁਹਾਨੂੰ ਅੰਦਰ ਤੋਂ ਦਰਸ਼ਨ ਕਰਾਵਾਂਗੇ।
ਇਹ ਗੁਰਦੁਆਰਾ ਸਾਹਿਬ ਦੀ ਹੁਣ ਨਵੀਂ ਇਮਾਰਤ ਬਣ ਰਹੀ ਹੈ ਤੇ ਇਹ ਇਹ ਪੁਰਾਣਾ ਉਹ ਕਮਰਾ ਹੈ ਜਿੱਥੇ ਮਾਤਾ ਜੀ ਰਹੇ ਸਨ। ਤੇ ਅੰਦਰੋਂ ਤੁਹਾਨੂੰ ਦਿਖਾਉਂਦੇ ਹਾਂ ਹੁਣ।
ਹਾਂਜੀ, ਤੇ ਹੁਣ ਅੰਦਰ ਚੱਲਦੇ ਹਾਂ ਤੇ ਦੇਖੋ ਇਹ ਉਹੀ ਘਰ ਹੈ ਗੰਗੂ ਬ੍ਰਾਹਮਣ ਦਾ ਜਿੱਥੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਨੇ ਵਿਸ਼ਰਾਮ ਕੀਤਾ ਸੀ। ਤੇ ਦੇਖੋ ਇਹ ਉਹੀ ਮੰਜਾ ਹੈ ਜਿੱਥੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਨੇ ਵਿਸ਼ਰਾਮ ਕੀਤਾ ਸੀ। ਤੇ ਇਸ ਮੰਜੇ ਨੂੰ ਸੰਭਾਲ ਕੇ ਰੱਖਿਆ ਹੋਇਆ ਹੈ ਤਾਂ ਜੋ ਸੰਗਤਾਂ ਇਸ ਦੇ ਦਰਸ਼ਨ ਕਰ ਸਕਣ। ਤੇ ਇਹ ਘਰ ਦੇਖੋ ਇਹ ਉਦੋਂ ਦਾ ਹੀ ਹੈ, ਬਹੁਤ ਪੁਰਾਣਾ ਘਰ ਹੈ, ਬਟ ਇਸ ਨੂੰ ਰੰਗ ਰੋਗਨ ਕਰਕੇ ਸੰਭਾਲ ਕੇ ਰੱਖਿਆ ਹੋਇਆ। ਤੇ ਦੇਖੋ ਆਲੇ ਵਗੈਰਾ ਇਹ ਉਦੋਂ ਦੇ ਨੇ, ਬਹੁਤ ਪੁਰਾਣੇ ਹੈ, ਕਾਫੀ ਪੁਰਾਣਾ ਇਹ ਘਰ ਹੈ ਤੇ ਇਹਨੂੰ ਸੰਭਾਲ ਕੇ ਰੱਖਿਆ ਹੋਇਆ। ਇਹ ਘਰ ਪਹਿਲਾਂ ਬਹੁਤ ਵੱਡਾ ਹੁੰਦਾ ਸੀ, ਬਟ ਇਹਦਾ ਕੁਝ ਕੁ ਹਿੱਸਾ ਬਚਿਆ ਜਿਸ ਨੂੰ ਸਾਂਭ ਸੰਭਾਲ ਕੇ ਰੱਖਿਆ ਹੋਇਆ ਤਾਂ ਜੋ ਸੰਗਤਾਂ ਦਰਸ਼ਕ ਦਰਸ਼ਨ ਕਰ ਸਕਣ ਉਸ ਘਰ ਦੇ ਤੇ ਉਸ ਮੰਜੇ ਦੇ ਜਿੱਥੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਨੇ ਰਾਤ ਨੂੰ ਵਿਸ਼ਰਾਮ ਕੀਤਾ ਸੀਗਾ।
ਉਹ ਸੀਗਾ ਸਾਹਮਣੇ ਹੀ ਉਹ ਘਰ ਜਿੱਥੇ ਮਾਤਾ ਗੁਜਰੀ ਜੀ ਰਹੇ ਸੀਗੇ ਤੇ ਉੱਥੇ ਹੁਣ ਗੁਰਦੁਆਰਾ ਸਾਹਿਬ ਬਣ ਰਿਹਾ। ਤੇ ਪਿੰਡ ਤੋਂ ਮਾੜਾ ਜਿਹਾ ਇੱਧਰ ਆ ਕੇ ਰੋਡ ਦੇ ਉੱਪਰ ਹੀ ਇਹ ਗੁਰਦੁਆਰਾ ਰੱਥ ਸਾਹਿਬ ਬਣਿਆ ਹੋਇਆ ਹੈ। ਤੇ ਇੱਥੇ ਹੀ ਉਹ ਰੱਥ ਤਿਆਰ ਕੀਤਾ ਸੀਗਾ ਜਿੱਥੋਂ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਅੱਗੇ ਕੋਤਵਾਲ ਤੱਕ ਲੈ ਕੇ ਗਏ ਸੀਗੇ। ਇਹ ਸੀ ਰੱਥ ਸਾਹਿਬ ਗੁਰਦੁਆਰਾ। ਤੇ ਇਸ ਤੋਂ ਬਾਅਦ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਾ ਸ਼੍ਰੀ ਕੋਤਵਾਲ ਸਾਹਿਬ ਦੇ।
ਇਹ ਸੀਗੀ ਜੀ ਕੋਤਵਾਲ। ਤੇ ਅੱਜ ਕੱਲ੍ਹ ਇੱਥੇ ਗੁਰਦੁਆਰਾ ਸਾਹਿਬ ਹੈ, ਗੁਰਦੁਆਰਾ ਸ਼੍ਰੀ ਕੋਤਵਾਲ ਸਾਹਿਬ ਮੋਰਿੰਡੇ ਵਿੱਚ। ਤੇ ਅੰਦਰੋਂ ਦੇਖਦੇ ਹਾਂ ਤੇ ਦੇਖੋ, ਇਹ ਉਦੋਂ ਦੀ ਬਹੁਤ ਪੁਰਾਣਾ ਕੋਤਵਾਲ ਹੈ ਤੇ ਅੱਜ ਕੱਲ੍ਹ ਗੁਰਦੁਆਰਾ ਸਾਹਿਬ ਇੱਥੇ। ਤੇ ਇਹ ਜਿਹੜੀ ਇਮਾਰਤ ਅੰਦਰੋਂ ਤੁਸੀਂ ਦੇਖ ਰਹੇ ਹੋ, ਅੰਦਰ ਦਾ ਦ੍ਰਿਸ਼, ਇਹ ਸਭ ਪੁਰਾਣਾ ਹੈ, ਬਹੁਤ ਪੁਰਾਣਾ ਹੈ, ਉਦੋਂ ਦਾ ਹੀ ਹੈ ਤੇ ਇਹਨੂੰ ਸਾਂਭ ਸੰਭਾਲ ਕੇ ਰੱਖਿਆ ਗਿਆ। ਛੱਤ ਵੀ ਉਦੋਂ ਦੀ ਬਹੁਤ ਪੁਰਾਣੀ ਹੈ। ਤੇ ਜਿਹੜੇ ਇੱਧਰ ਆਸੇ-ਪਾਸੇ ਗੇਟ ਦੇਖ ਰਹੇ ਹੋ, ਉੱਪਰ ਗਰਿੱਲਾਂ, ਆਲੇ ਵਗੈਰਾ ਦੇਖ ਰਹੇ ਹੋ, ਇਹ ਉਦੋਂ ਦੇ ਹੈ। ਬਹੁਤ ਪੁਰਾਣੀ ਇਹ ਇਮਾਰਤ ਹੈ, ਕਈ ਕਈ ਸੌ ਸਾਲ ਪੁਰਾਣੀ ਇਮਾਰਤ ਹੈ ਤੇ ਇਹਦੀ ਸਾਂਭ ਸੰਭਾਲ ਕੇ ਰੱਖੀ ਹੋਈ ਹੈ। ਤੇ ਅੰਦਰ ਮਹਾਰਾਜ ਜੀ ਦਾ ਪ੍ਰਕਾਸ਼ ਵੀ ਹੈ ਤੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਇੱਥੇ ਹੀ ਰਹੇ ਸੀਗੇ। ਤੇ ਇਹ ਦੇਖੋ ਜਿੰਦਾ ਇਹ ਅੰਦਰ ਦੀ ਕਾ- ਕਰਕੇ ਕਾਫੀ ਲਗਾਇਆ ਹੋਇਆ ਤਾਂ ਜੋ ਕੋਈ ਅੰਦਰੋਂ ਹੱਥ ਪਾ ਕੇ ਬਾਹਰੋਂ ਜਿੰਦੇ ਨੂੰ ਖੋਲ੍ਹ ਨਾ ਸਕੇ। ਤੇ ਇਹ ਇਮਾਰਤ ਹੈ ਬਾਹਰ ਦੀ, ਬਾਹਰ ਦੀ ਇਮਾਰਤ ਹੈ ਅ, ਕੋਤਵਾਲ ਦੀ। ਤੇ ਦੇਖੋ ਜਿਹੜੇ ਇਹ ਖਿੜਕੀ ਹੈ ਹੋ ਗਈਆਂ, ਅ, ਗੇ- ਦਰਵਾਜ਼ਾ ਹੋ ਗਿਆ, ਇਹ ਉਸ ਟਾਈਮ ਦਾ ਬਹੁਤ ਪੁਰਾਣਾ ਅ, ਦਰਵਾਜ਼ਾ ਲਗਾਇਆ ਹੋਇਆ ਹੈ।
ਇਸ ਵੀਡੀਓ ਵਿੱਚ ਦਰਸ਼ਨ ਕੀਤੇ ਕੋਤਵਾਲ ਸਾਹਿਬ ਦੇ, ਉਸ ਕੋਤਵਾਲ ਜਿੱਥੇ ਮਾਤਾ ਗੁਜਰੀ ਜੀ ਰਹੇ ਤੇ ਛੋਟੇ ਸਾਹਿਬਜ਼ਾਦੇ ਰਹੇ, ਤੇ ਉਸ ਮੰਜੇ ਦੇ ਦਰਸ਼ਨ ਕੀਤੇ ਤੇ ਉਸ ਘਰ ਦੇ ਦਰਸ਼ਨ ਕੀਤੇ ਜਿੱਥੇ ਅ, ਮਾਤਾ ਜੀ ਰਹੇ ਸਨ। ਸੋ ਮਿਲਦੇ ਹਾਂ ਹੁਣ ਅਗਲੀ ਵੀਡੀਓ ਵਿੱਚ।